ਉਹ ਸਿੰਘ ਆ ਜਿਹੜਾ ਟਾਵਰ ਤੇ ਬੈਠਾ ਏ, ਅੱਜ ਇੱਕ ਸਾਲ ਪੂਰਾ ਹੋ ਗਿਆ। ਅੱਜ ਇੱਕ ਵੱਡੀ ਕਾਲ ਆ, ਇਕੱਠ ਆ ਕਰਨ ਦੀ ਦਿੱਤੀ ਗਈ ਸੀ। ਪੈਰਾਮਿਲਟਰੀ ਫੋਰਸ ਦੀਆਂ ਟੀਮਾਂ ਅਤੇ ਵਾਟਰ ਕੈਨਨ ਦੀਆਂ ਗੱਡੀਆਂ, ਵੱਡੇ ਜਿਹੜੇ ਕਾਫਲੇ ਨੇ ਪੁਲਿਸ ਪ੍ਰਸ਼ਾਸਨ ਦੇ ਇੱਥੇ ਤਾਇਨਾਤ ਕੀਤੇ ਗਏ ਨੇ।
ਇਹ ਜਿਹੜਾ ਇੰਨਾ ਇਹਨਾਂ ਨੇ ਇੱਥੇ ਫੋਰਸਾਂ ਲਾਈਆਂ ਨੇ, ਕੀ ਇਹ ਪਾਕਿਸਤਾਨ ਦਾ ਬਾਰਡਰ ਆ? ਇੱਥੇ ਜੰਗ ਲੱਗਣੀ ਆ? ਹਿੰਦੁਸਤਾਨ ਦਾ ਸੰਵਿਧਾਨ ਇਜਾਜ਼ਤ ਦਿੰਦਾ ਸ਼ਾਂਤਮਈ ਸੰਘਰਸ਼ ਦੀ, ਠੀਕ ਹੈ। ਭਾਈ ਗੁਰਜੀਤ ਸਿੰਘ ਇੱਕ ਸਾਲ ਤੋਂ ਬੈਠੇ ਨੇ। ਜਿਹੜੀਆਂ ਬਹਿਬਲ ਕਲਾਂ ਕੋਟਕਪੂਰੇ ਬੇਅਦਬੀਆਂ ਹੋਈਆਂ, ਉਹਨਾਂ ਨੂੰ ਅੱਜ ਦਸ ਸਾਲ ਹੋ ਗਏ। ਉਹਨਾਂ ਮਾਮਲਿਆਂ ਬਾਰੇ ਤਾਂ ਸਰਕਾਰ ਤੋਂ ਕੁਝ ਕੀਤਾ ਨਹੀਂ ਜਾਂਦਾ। ਇੱਥੇ ਲੋਕਾਂ 'ਚ ਦਹਿਸ਼ਤ ਬਣਾਉਣ ਵਾਸਤੇ ਐ ਫੋਰਸਾਂ ਲਾਈਆਂ ਨੇ, ਗੱਡੀਆਂ ਲਾਈਆਂ ਨੇ, ਜਿਵੇਂ ਇੱਥੇ ਕੋਈ ਬਹੁਤ ਵੱਡੀ ਅੱਤਵਾਦੀ ਹਮਲਾ ਹੋਣ ਦੀ ਤਿਆਰੀ ਹੁੰਦੀ ਆ। ਇਹ ਕੀ ਜਤਾਉਣਾ ਚਾਹੁੰਦੀ ਆ ਸਰਕਾਰ? ਦਹਿਸ਼ਤ ਪਾ ਰਹੀ ਆ।
ਕਾਨੂੰਨੀ ਪ੍ਰਕਿਰਿਆ ਇਹ ਕਾਨੂੰਨ ਨੂੰ ਆਪਣੇ ਸਟੇਬਲ ਰੱਖਣ ਦੇ ਲਈ ਇਹ ਪ੍ਰਸ਼ਾਸਨ ਭੇਜਿਆ।
ਪਰ ਇਹ ਜਿਹੜੀਆਂ ਫੋਰਸਾਂ ਲਾ ਰਹੇ ਨੇ, ਮੈਂ ਪੁੱਛਣਾ ਚਾਹੁੰਦਾ, ਜਾਂ ਤਾਂ ਇਹ ਫੋਰਸਾਂ ਫਿਰ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਲਾ ਦਿਓ, ਬੇਅਦਬੀਆਂ ਹੀ ਰੁਕ ਜਾਣ। ਅੱਜ ਤਕਰੀਬਨ ਚਾਰ ਸਾਢੇ ਚਾਰ ਸੌ ਬੇਅਦਬੀ ਹੋ ਚੁੱਕੀ। ਕਾਨੂੰਨ ਦੀ ਗ੍ਰਿਫਤ 'ਚ ਕਿੰਨੇ ਕੁ ਬੰਦੇ ਨੇ? ਪੰਜ ਸੱਤ ਕੁ ਬੰਦੇ। ਬਾਕੀ ਕਿੱਥੇ ਗਏ? ਕੀ ਕੋਈ ਸਾਜ਼ਿਸ਼ ਅੱਜ ਤੱਕ ਸਾਹਮਣੇ ਆਈ ਹੈ? ਦਸ ਸਾਲ ਹੋ ਗਏ ਬਹੁਤ ਵੱਡੇ ਪੱਧਰ ਤੇ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੂੰ। ਕਿ ਦੱਸੋ, ਉਹ ਅੱਜ ਜਿਹੜਾ ਪਾਪੀ ਹੈ ਉਹ ਕਾਨੂੰਨ ਦੀ ਗ੍ਰਿਫਤ 'ਚ ਹੈ, ਉਹਦੇ ਤੇ ਕਿਹੜੀ ਧਾਰਾ ਲੱਗੀ ਆ?
ਉਹਨੇ ਆ ਜਾਣਾ ਜੀ ਥੋੜੇ ਟਾਈਮ ਨੂੰ।
ਨਹੀਂ, ਉਹਦੇ ਤੇ ਕਿਹੜੀ ਧਾਰਾ ਲਵਾ ਕੇ ਤੁਸੀਂ ਸਖਤ ਸਜ਼ਾ ਕਰਾਓਗੇ ਉਹਨੂੰ? ਜਥੇਦਾਰ ਅਕਾਲ ਤਖਤ ਸਾਹਿਬ ਵੀ ਦੱਸਣ, ਸ਼੍ਰੋਮਣੀ ਕਮੇਟੀ ਵੀ, ਸਾਡੀਆਂ ਪੰਥਕ ਧਿਰਾਂ ਦੱਸਣ ਕਿ ਤੁਸੀਂ ਧਾਰਾ ਤਾਂ ਉਹ ਅੱਜ ਤੱਕ ਬਣਵਾ ਲਓ ਜਿਹੜੀ ਬੇਅਦਬੀ ਦੇ ਇਹਨਾਂ ਇਹੋ ਜਿਹੀਆਂ ਘਟਨਾਵਾਂ ਦੇ ਦੋਸ਼ੀਆਂ ਖਿਲਾਫ ਸਖਤ ਧਾਰਾ ਲੱਗੇ, ਸਖਤ ਸਜ਼ਾ ਹੋਵੇ। ਬਿਨਾਂ ਧਾਰਾ ਤੋਂ ਕਿਹੜਾ ਕੇਸ ਚੱਲੂਗਾ, ਕਿਹੜੀ ਸਜ਼ਾ ਹੋਊ?
ਪੰਥਕ ਪਾਰਟੀਆਂ ਕਿਉਂ ਨਹੀਂ ਆ ਰਹੀਆਂ ਜੀ? ਕਿਤੇ ਦੋ ਹਜ਼ਾਰ ਸਤਾਈ ਤਾਂ ਨਹੀਂ ਉਡੀਕ ਰਹੀਆਂ ਕਿ ਚੋਣਾਂ ਦੇ ਟਾਈਮ ਇਹ ਮੁੱਦਾ ਚੱਕਾਂਗੇ, ਫਿਰ ਵੋਟਾਂ ਮਿਲਣਗੀਆਂ?
ਦੇਖੋ, ਜੋ ਇੱਥੇ ਰੋਲ ਰਿਹਾ ਸਾਡੀਆਂ ਸਿੱਖ ਪੰਥਕ ਪਾਰਟੀਆਂ ਦਾ ਬਹੁਤ ਹੀ ਮਾੜਾ ਰਿਹਾ। ਜੋ ਇੱਕ ਵੀ ਧਿਰ ਵੱਡਾ ਇਕੱਠ ਕਰਕੇ ਲੈ ਕੇ ਨਹੀਂ ਅੱਜ ਤੱਕ ਇੱਥੇ ਪਹੁੰਚੀ ਇੱਕ ਸਾਲ ਤੋਂ। ਉਹ ਭਰਾਵੋ, ਬੇਅਦਬੀ ਸੰਬੰਧੀ ਕਾਨੂੰਨ ਬਣਵਾ ਲਓ, ਤੁਹਾਡੀ ਸਿਆਸਤ ਵਾਸਤੇ ਹੋਰ ਮੁੱਦੇ ਬਥੇਰੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ ਸਮਾਣਾ ਦੇ ਵਿੱਚ ਮੌਜੂਦ ਹਾਂ। ਸਮਾਣਾ ਦੇ ਵਿੱਚ ਇੱਕ ਸਿੰਘ ਬੜੇ ਲੰਮੇ ਟਾਈਮ ਤੋਂ, ਤਕਰੀਬਨ ਅੱਜ ਉਹਨਾਂ ਨੂੰ ਇੱਕ ਸਾਲ ਹੋ ਗਿਆ, ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਟਾਵਰ ਤੇ ਬੈਠਣ ਦਾ ਕਾਰਨ ਆ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਬੇਅਦਬੀਆਂ ਦੇ ਖਿਲਾਫ ਕਿਸੇ ਵੀ ਧਰਮ 'ਚ ਕੋਈ ਵੀ ਬੇਅਦਬੀ ਕਰਦਾ ਏ ਤਾਂ ਉਹਨੂੰ ਸਖਤ ਸਜ਼ਾ ਹੋਵੇ। ਇਹ ਕਾਨੂੰਨ ਬਣਾਉਣ ਦੀ ਮੰਗ ਆ ਉਸ ਸਿੰਘ ਵੱਲੋਂ ਕੀਤੀ ਜਾ ਰਹੀ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਉਹ ਸਿੰਘ ਆ ਜਿਹੜਾ ਟਾਵਰ ਤੇ ਬੈਠਾ ਏ, ਅੱਜ ਇੱਕ ਸਾਲ ਪੂਰਾ ਹੋ ਗਿਆ। ਅੱਜ ਇੱਕ ਵੱਡੀ ਕਾਲ ਆ, ਇਕੱਠ ਆ ਕਰਨ ਦੀ ਦਿੱਤੀ ਗਈ ਸੀ। ਸੋ ਅੱਜ ਦੇ ਦਿਨ ਤੁਸੀਂ ਦੇਖ ਰਹੇ ਹੋ ਇੱਥੇ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਏ। ਸ਼ਾਂਤਮਈ ਜਿਹੜਾ ਇਕੱਠ ਆ ਉਹ ਕੀਤਾ ਗਿਆ। ਇੱਕ ਸਾਈਡ ਤੇ ਪ੍ਰਸ਼ਾਸਨ ਵੱਲੋਂ ਪੈਰਾਮਿਲਟਰੀ ਫੋਰਸ ਦੀਆਂ ਟੀਮਾਂ ਅਤੇ ਵਾਟਰ ਕੈਨਨ ਦੀਆਂ ਗੱਡੀਆਂ, ਵੱਡੇ ਜਿਹੜੇ ਕਾਫਲੇ ਨੇ ਪੁਲਿਸ ਪ੍ਰਸ਼ਾਸਨ ਦੇ ਇੱਥੇ ਤਾਇਨਾਤ ਕੀਤੇ ਗਏ ਨੇ, ਕਿਸ ਤਰ੍ਹਾਂ ਦੇ ਹਾਲਾਤ ਬਣਾਏ ਗਏ ਨੇ। ਸੋ ਪ੍ਰਬੰਧਕਾਂ ਨਾਲ ਗੱਲ ਕਰਾਂਗੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਨੇ। ਇੱਕ ਕਾਨੂੰਨ ਬਣਾਉਣ ਦੇ ਲਈ ਤਾਂ ਉਹਦੇ ਤੇ ਕਮੇਟੀ ਬਣਾ ਕੇ ਉਹਨੂੰ ਸਾਈਡ ਤੇ ਕਰ ਦਿੱਤਾ ਗਿਆ ਕਿ ਕਮੇਟੀ ਫੈਸਲਾ ਲਊਗੀ, ਪਰ ਲੋਕ ਖਰਚਾ ਕਰਕੇ ਆ ਰਹੇ ਨੇ, ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ, ਬਾਰ-ਬਾਰ ਇਕੱਠ ਹੋ ਰਹੇ ਨੇ ਤੇ ਪ੍ਰਸ਼ਾਸਨ ਇੱਥੇ ਤਾਇਨਾਤ ਕਰਕੇ ਸਰਕਾਰ ਖਰਚਾ ਤਾਂ ਕਰ ਰਹੀ ਆ, ਪਰ ਕਾਨੂੰਨ ਬਣਾਉਣ ਵੱਲ ਕੋਈ ਮੰਗ ਨਹੀਂ, ਧਿਆਨ ਨਹੀਂ ਹੈਗਾ। ਤੁਸੀਂ ਇਹ ਦੇਖ ਰਹੇ ਹੋ ਤਸਵੀਰਾਂ, ਅਸੀਂ ਸਮਾਣਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਥੇ ਤਾਇਨਾਤ ਆ। ਉਧਰ ਵੀ ਦਿਖਾ ਦਿਓ ਇੱਕ ਵਾਰ, ਸਮਾਣਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰਸ਼ਾਸਨ ਤਾਇਨਾਤ ਆ, ਅੱਜ ਵੱਡੇ ਇਕੱਠ ਦੀ ਕਾਲ ਆ ਜਿਹੜੀ ਦਿੱਤੀ ਗਈ ਆ। ਸੋ ਆਲਾ ਅਫਸਰ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ, ਉਹ ਇੱਥੇ ਪਹੁੰਚੇ ਨੇ, ਪੈਰਾਮਿਲਟਰੀ ਫੋਰਸ ਦੀਆਂ ਟੀਮਾਂ ਪਹੁੰਚੀਆਂ ਨੇ। ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਜਿਹੜੇ ਪ੍ਰਬੰਧਕ ਨੇ ਸਮਾਣਾ ਟਾਵਰ ਮੋਰਚੇ ਦੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ, ਉਹ ਕੀ ਕਹਿੰਦੇ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਸਮਾਣਾ ਤੋਂ। ਇਸ ਸਮੇਂ ਇੱਕ ਸਾਲ ਪੂਰਾ ਹੋ ਗਿਆ ਇੱਕ ਸਿੰਘ ਨੂੰ ਟਾਵਰ ਤੇ ਬੈਠੇ ਨੂੰ। ਸੋ ਇਸ ਬਾਰੇ ਜਿਹੜੇ ਪ੍ਰਬੰਧਕ ਨੇ ਉਹ ਕੀ ਕਹਿੰਦੇ ਨੇ। ਪ੍ਰਸ਼ਾਸਨ ਦੀਆਂ ਟੁਕੜੀਆਂ ਇੱਥੇ ਤਾਇਨਾਤ ਕੀਤੀਆਂ ਗਈਆਂ ਨੇ, ਪੈਰਾਮਿਲਟਰੀ ਫੋਰਸ ਦੀਆਂ ਟੀਮਾਂ ਇੱਥੇ ਆਈਆਂ ਨੇ, ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਆ ਜਿਹੜਾ ਉਹ ਇੱਥੇ ਲਗਾਇਆ ਗਿਆ ਏ। ਸੋ ਗੱਲ ਕਰਦੇ ਆ, ਭਾਈ ਸਾਹਿਬ ਨੇ ਸਾਡੇ ਨਾਲ, ਸੋ ਗੱਲ ਕਰਦੇ ਆ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਜਿਹੜਾ ਇਹ ਇਕੱਠ ਰੱਖਿਆ ਗਿਆ ਸੀ, ਭਾਈ ਸਾਹਿਬ ਨੂੰ ਇੱਕ ਸਾਲ ਹੋ ਗਿਆ ਜੀ, ਅੱਜ ਪ੍ਰਸ਼ਾਸਨ ਦੀਆਂ ਵੀ ਅੱਖਾਂ ਖੁੱਲ ਗਈਆਂ ਜੀ, ਬੜਾ ਇਕੱਠ ਕੀਤਾ ਪ੍ਰਸ਼ਾਸਨ ਨੇ, ਬੜੀਆਂ ਪੈਰਾਮਿਲਟਰੀ ਫੋਰਸ ਦੀਆਂ ਟੀਮਾਂ, ਵਾਟਰ ਕੈਨਨ ਦੀਆਂ ਗੱਡੀਆਂ, ਕੋਈ ਜੰਗ ਲੱਗਣਾ?
ਹਾਂਜੀ, ਤੁਸੀਂ ਇਹ ਦੇਖੋ ਜੀ, ਇਹ ਜਿਹੜਾ ਇੰਨਾ ਇਹਨਾਂ ਨੇ ਇੱਥੇ ਫੋਰਸਾਂ ਲਾਈਆਂ ਨੇ, ਕੀ ਇਹ ਪਾਕਿਸਤਾਨ ਦਾ ਬਾਰਡਰ ਆ? ਇੱਥੇ ਜੰਗ ਲੱਗਣੀ ਆ? ਗੱਲ ਕੀ ਹੈ? ਸਿਰਫ ਇੱਕ ਸ਼ਾਂਤਮਈ ਸੰਘਰਸ਼ ਹੈ ਤੇ ਕਾਨੂੰਨ ਦੀ ਮੰਗ ਹੈ ਕਾਨੂੰਨੀ ਤਰੀਕੇ ਨਾਲ। ਹਿੰਦੁਸਤਾਨ ਦਾ ਸੰਵਿਧਾਨ ਇਜਾਜ਼ਤ ਦਿੰਦਾ ਸ਼ਾਂਤਮਈ ਸੰਘਰਸ਼ ਦੀ, ਠੀਕ ਹੈ। ਭਾਈ ਗੁਰਜੀਤ ਸਿੰਘ ਇੱਕ ਸਾਲ ਤੋਂ ਬੈਠੇ ਨੇ, ਜਿਹੜੀਆਂ ਬਹਿਬਲ ਕਲਾਂ ਕੋਟਕਪੂਰੇ ਬੇਅਦਬੀਆਂ ਹੋਈਆਂ ਉਹਨਾਂ ਨੂੰ ਅੱਜ ਦਸ ਸਾਲ ਹੋ ਗਏ। ਉਹਨਾਂ ਮਾਮਲਿਆਂ ਬਾਰੇ ਤਾਂ ਸਰਕਾਰ ਤੋਂ ਕੁਝ ਕੀਤਾ ਨਹੀਂ ਜਾਂਦਾ। ਇੱਥੇ ਲੋਕਾਂ 'ਚ ਦਹਿਸ਼ਤ ਬਣਾਉਣ ਵਾਸਤੇ ਐ ਫੋਰਸਾਂ ਲਾਈਆਂ ਨੇ, ਗੱਡੀਆਂ ਲਾਈਆਂ ਨੇ, ਜਿਵੇਂ ਇੱਥੇ ਕੋਈ ਬਹੁਤ ਵੱਡੀ ਅੱਤਵਾਦੀ ਹਮਲਾ ਹੋਣ ਦੀ ਤਿਆਰੀ ਹੁੰਦੀ ਆ। ਇਹ ਕੀ ਜਤਾਉਣਾ ਚਾਹੁੰਦੀ ਆ ਸਰਕਾਰ? ਦਹਿਸ਼ਤ ਪਾ ਰਹੀ ਆ।
ਕਹਿੰਦੇ ਜੀ ਕਾਨੂੰਨੀ ਪ੍ਰਕਿਰਿਆ ਇਹ ਕਾਨੂੰਨ ਨੂੰ ਆਪਣੇ ਸਟੇਬਲ ਰੱਖਣ ਦੇ ਲਈ ਇਹ ਪ੍ਰਸ਼ਾਸਨ ਭੇਜਿਆ ਗਿਆ।
ਸਟੇਬਲ ਰੱਖਣ, ਅਸੀਂ ਵੀ ਸਮਝਦੇ ਆ ਇੰਨਾ ਕੁ ਸਟੇਬਲ ਰੱਖਣ ਵਾਸਤੇ ਫੋਰਸ ਤੈਨਾਤੀ ਕਰਨ। ਆ ਜਿਹੜੀਆਂ ਪਾਣੀ ਵਾਲੀਆਂ ਵਾਟਰ ਕੈਨਨਾਂ ਗੱਡੀਆਂ ਲਾਈਆਂ ਨੇ, ਹੋਰ ਲਾਈਆਂ ਨੇ, ਕਾਹਦੇ ਵਾਸਤੇ ਲਾਈਆਂ ਨੇ ਇਹ? ਇਹ ਵੀ ਕਾਨੂੰਨ ਦੀ ਪ੍ਰਕਿਰਿਆ।
ਕਿ ਇਹ ਲੋਕਾਂ ਨੂੰ ਪ੍ਰਵੋਕ ਕਰ ਰਹੇ ਨੇ। ਇਹ ਇਹਨਾਂ ਦਾ ਇਹ ਸਿਸਟਮ ਦੇਖ ਕੇ ਤਾਂ ਇੱਥੇ ਲੋਕ ਭੜਕਣ ਭੜਕਾਉਣ ਕੰਮ ਕਰ ਰਹੇ ਨੇ ਲੋਕਾਂ ਨੂੰ ਇਹ ਕਿ ਅਸੀਂ ਡਰਾ ਕੇ ਦੇਖੋ ਤੁਹਾਨੂੰ ਪਾਰਕ ਦੇ ਅੰਦਰ ਬੰਦ ਕਰਕੇ ਰੱਖਿਆ ਹੋਇਆ। ਜੇ ਇਹਨਾਂ ਨੇ ਲੋਕਾਂ ਵਾਸਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਹੀ ਰੱਖਣ ਵਾਸਤੇ ਆਪਣੀ ਸਿਕਿਉਰਿਟੀ ਫੋਰਸ ਤੈਨਾਤ ਕਰਨੀ ਆ, ਕਰ ਦੇਣਾ, ਠੀਕ ਆ। ਆ ਵਾਟਰ ਕੈਨਨ ਦੀਆਂ ਗੱਡੀਆਂ ਜਾਂ ਹੋਰ ਇਹ ਕੀ ਡਰਾ ਰਹੇ ਨੇ? ਇਹ ਬਿਲਕੁਲ ਨਜਾਇਜ਼ ਇਹਨਾਂ ਦੀ ਧੱਕੇਸ਼ਾਹੀ ਆ ਭਗਵੰਤ ਮਾਨ ਦੀ ਸਰਕਾਰ ਦੀ। ਜਦੋਂ ਵਿਧਾਨ ਸਭਾ ਦੇ ਵਿੱਚ ਸਾਰੀਆਂ ਵਿਰੋਧੀ ਧਿਰਾਂ, ਭਗਵੰਤ ਮਾਨ ਦੀ ਸਰ ਮੌਜੂਦਾ ਸਰਕਾਰ ਇਹ ਮੰਨੀ ਹੈ ਕਿ ਧਰਮ ਗ੍ਰੰਥਾਂ ਦੀ ਬੇਅਦਬੀ ਸੰਬੰਧੀ ਕੋਈ ਸਖਤ ਕਾਨੂੰਨ ਇਸ ਦੇਸ਼ ਦੇ ਸੰਵਿਧਾਨ ਵਿੱਚ ਨਹੀਂ ਹੈਗਾ, ਕਾਨੂੰਨ ਬਣਨਾ ਜ਼ਰੂਰੀ ਆ। ਇਹਨਾਂ ਨੇ ਸਿਲੈਕਟ ਕਮੇਟੀ ਬਣਾਈ ਧਾਰਮਿਕ, ਕਾਨੂੰਨੀ, ਹੋਰ ਮਾਹਰਾਂ ਦੀ ਸਲਾਹ ਲੈਣ ਵਾਸਤੇ, ਉਹਨਾਂ ਦੇ ਵਿਚਾਰ ਲੈਣ ਵਾਸਤੇ। ਅਸੀਂ ਉਹਦਾ ਵੀ ਸਵਾਗਤ ਕੀਤਾ ਕਿ ਚੰਗੀ ਗੱਲ ਹੈ, ਤੁਸੀਂ ਬਣਾਓ। ਉਸ ਸਿਲੈਕਟ ਕਮੇਟੀ ਦੇ ਕੰਮ ਕਰਨ ਦੀ, ਸੁਝਾਅ ਲੈਣ ਦੀ ਸਮਾਂ ਹੱਦ ਰੱਖੀ ਗਈ ਸੀ ਇਕੱਤੀ ਅਗਸਤ, ਅੱਜ ਡੇਢ ਮਹੀਨਾ ਹੋ ਗਿਆ। ਉਹ ਸਿਲੈਕਟ ਕਮੇਟੀ ਨੇ ਇੱਕ ਬਿਆਨ ਤੱਕ ਨਹੀਂ ਦਿੱਤਾ ਕਿ ਦੱਸੋ ਅਸੀਂ ਕੀ ਰਿਪੋਰਟ ਸਬਮਿਟ ਕੀਤੀ ਆ ਜਾਂ ਸਰਕਾਰ ਨੇ ਉਹਦੇ ਤੇ ਕੀ ਐਕਸ਼ਨ ਲਿਆ। ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਦੇ ਰਹੇ।
ਤੁਸੀਂ ਗੱਲ ਕੀਤੀ ਜੀ?
ਅਸੀਂ ਬਿਲਕੁਲ ਗੱਲ ਕਰਦੇ ਰਹੇ ਹਾਂ ਇਹਨਾਂ ਨਾਲ, ਇੱਥੇ ਦੇ ਲੋਕਲ ਪ੍ਰਸ਼ਾਸਨ ਨਾਲ ਵੀ ਗੱਲ ਕਰਦੇ ਆ, ਸਾਨੂੰ ਦੱਸੋ ਤਾਂ ਸਹੀ ਕਿ ਸਰਕਾਰ ਕੀ ਐਕਟੀਵਿਟੀ ਕਰ ਰਹੀ ਆ। ਲੋਕਲ ਪ੍ਰਸ਼ਾਸਨ ਕਹਿੰਦਾ ਜੀ ਸਾਡੇ ਤਾਂ ਵੱਸ ਤੋਂ ਬਾਹਰ ਆ। ਕੀ ਦੱਸੋ ਹੁਣ ਇਹ ਜਿਹੜਾ ਇੱਥੇ ਇੰਨਾ ਵੱਡਾ ਇੱਥੇ ਸਿਕਿਉਰਿਟੀ ਸਿਸਟਮ ਕਰਿਆ, ਲੋਕਲ ਪ੍ਰਸ਼ਾਸਨ ਨੇ ਆਪਦੇ ਆਪ ਕਰਤਾ? ਇਹ ਵੀ ਤਾਂ ਉੱਪਰੋਂ ਹੀ ਹੁਕਮ ਹੋਏ ਨੇ ਕਰਨ ਦੇ। ਜਦੋਂ ਸਾਡੇ ਨਾਲ ਵਾਰੀ ਗੱਲ ਹੁੰਦੀ ਆ ਤਾਂ ਕਹਿੰਦੇ ਨੇ ਸਾਡੇ ਵੱਸ ਤੋਂ ਬਾਹਰ ਆ ਜੀ ਗੱਲ। ਸਿਰਫ ਜਾਣ ਬੁੱਝ ਕੇ ਟਾਲ ਮਟੋਲ ਕਰਕੇ ਇਸ ਮਾਮਲੇ ਨੂੰ ਲਟਕਾਇਆ ਜਾ ਰਿਹਾ।
ਇਹ ਜੀ ਪਹਿਲਾਂ ਵੀ ਇੰਨਾ ਪ੍ਰਸ਼ਾਸਨ ਆਇਆ, ਪਹਿਲਾਂ ਵੀ ਇਕੱਠ ਹੁੰਦੇ ਰਹੇ ਨੇ, ਪਹਿਲਾਂ ਵੀ ਇਦਾਂ ਹੋਇਆ?
ਨਹੀਂ, ਇੰਨਾ ਨਹੀਂ ਹੋਇਆ ਜਿੰਨਾ ਇਸ ਵਾਰ ਕਰ ਰਹੇ ਨੇ। ਇਸ ਵਾਰ ਇਹਨਾਂ ਨੂੰ ਪਤਾ ਕਿ ਸੰਗਤਾਂ ਵਿੱਚ ਰੋਹ ਜ਼ਿਆਦੇ ਆ, ਇਕੱਠ ਵੱਡੀ ਗਿਣਤੀ ਵਿੱਚ ਹੋਊਗਾ। ਹਰਿਆਣੇ ਤੋਂ ਭਾਈ ਰਾਮ ਸਿੰਘ ਰਾਣਾ ਗੋਲਡਨ ਹੱਟ ਬਾਰੇ ਨੇ, ਹਰਿਆਣੇ ਦੀਆਂ ਸੰਗਤਾਂ ਵੀ ਜੁੜ ਚੁੱਕੀਆਂ। ਅਸਲ ਦੇ ਵਿੱਚ ਨਾ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਨੂੰ ਹੁਣ ਬੂਰ ਪੈਣਾ ਸ਼ੁਰੂ ਹੋਇਆ ਇੱਕ ਸਾਲ ਬਾਅਦ। ਇਹ ਇਹੀ ਦਿਨ ਸੀ ਬਾਰਾਂ ਅਕਤੂਬਰ ਅੱਜ ਦਾ, ਜਿੱਦਣ ਅਸੀਂ ਇੱਥੇ ਤਿੰਨ ਬੰਦੇ ਬੈਠੇ ਸੀ ਥੱਲੇ। ਅੱਜ ਇੱਥੇ ਹਜ਼ਾਰਾਂ ਦਾ ਇਕੱਠ ਹੋਣਾ, ਇਸ ਵਾਸਤੇ ਸਰਕਾਰਾਂ ਦੀਆਂ ਭਾਜੜਾਂ ਪਈਆਂ ਹੋਈਆਂ ਨੇ।
ਇੱਥੋਂ ਇਹ ਵੀ ਪਤਾ ਲੱਗਦਾ ਜੀ ਕਿ ਸਰਕਾਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਰਹੀ ਹੈ।
ਬਿਲਕੁਲ, ਆਪਾਂ ਦੇਖੋ ਹਾਲਾਤ ਤੁਹਾਡੇ ਸਾਹਮਣੇ ਨੇ ਅੱਜ ਦਾ। ਅਸੀਂ ਦਾਅਵਾ ਕਰਦੇ ਸੀ ਕਿ ਬਹੁਤ ਨਾਜ਼ੁਕ ਮਸਲਾ ਇਹ, ਜੇ ਇਹ ਮਸਲਾ ਵਿਗੜ ਗਿਆ ਤਾਂ ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਅਕਾਲੀ ਦਲ ਬਾਦਲ ਦੀ ਸਰਕਾਰ ਸਮੇਂ ਇਹ ਮਸਲਾ ਵਿਗੜਿਆ ਤਾਂ ਅਕਾਲੀ ਦਲ ਬਾਦਲ ਦੀ ਸਰਕਾਰ ਪਾਰਟੀ ਅੱਜ ਖਾਤਮੇ ਦੇ ਨੇੜੇ ਜਾ ਪਹੁੰਚੀ। ਲੋਕਾਂ ਨੇ ਅਜਿਹੀਆਂ ਉਹਨਾਂ ਨੂੰ ਠੋਕਰ ਮਾਰੀ ਕਿ ਅੱਜ ਤੱਕ ਉਹ ਠੀਕ ਨਹੀਂ ਆਏ। ਇਹੀ ਹਾਲਾਤਾਂ ਨਾਲ, ਇਹੀ ਅੱਗ ਨਾਲ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਖੇਡਣਾ ਚਾਹੁੰਦੀ ਆ।
ਤੇ ਕਿੰਨਾ ਕੁ ਇਕੱਠ ਹੈ ਜੀ ਅੱਜ ਜਿਹੜਾ ਅਨੁਮਾਨ ਆ ਹੋਣਾ ਹੈ?
ਅੱਜ ਦਾ ਇਕੱਠ ਤਾਂ ਜੀ ਸਾਡੇ ਸਭ ਅੰਦਾਜ਼ਿਆਂ ਤੋਂ ਪਰੇ ਹੋਣ ਦੀ ਉਮੀਦ ਹੈ। ਜੋ ਸਾਡੇ ਕੋਲ ਰਿਪੋਰਟਾਂ ਆ ਰਹੀਆਂ ਨੇ, ਬਹੁਤ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਣਗੇ। ਮਤਲਬ ਹਰਿਆਣੇ ਤੋਂ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋ ਰਹੇ ਨੇ, ਹਿੰਦੂ ਭਾਈਚਾਰੇ ਦੇ ਲੋਕ ਆ ਰਹੇ ਨੇ, ਮੁਸਲਮ ਭਾਈਚਾਰੇ ਦੇ ਲੋਕ ਆ ਰਹੇ ਨੇ, ਆਪ ਮੁਹਾਰੇ ਲੋਕ ਆ ਰਹੇ ਨੇ। ਮੈਂ ਸਪਸ਼ਟ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਕਿਸੇ ਨੂੰ ਕੋਈ ਗੱਡੀ ਨਹੀਂ ਭੇਜੀ ਗਈ, ਕੁਝ ਨਹੀਂ ਕੀਤਾ ਗਿਆ। ਆਪ ਮੁਹਾਰੇ ਲੋਕ ਸਭ ਤੁਰਨਾ ਸ਼ੁਰੂ ਹੋ ਗਏ ਕਿ ਭਾਈ ਗੁਰਜੀਤ ਸਿੰਘ ਇੱਕ ਸਾਲ ਤੋਂ ਬੈਠਾ, ਸਰਕਾਰ ਉਹਦੀ ਸੁਣਵਾਈ ਨਹੀਂ ਕਰ ਰਹੀ, ਆਪਾਂ ਚੱਲੀਏ, ਉਹਦਾ ਸਾਥ ਦਈਏ।
ਜੀ। ਜੇ ਦੇਖਿਆ ਜਾਵੇ ਜੀ, ਪ੍ਰਸ਼ਾਸਨ ਡਰਾਉਣਾ ਚਾਹੁੰਦਾ ਇਹ ਸਭ ਕੁਝ ਦਿਖਾ ਕੇ।
ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਦੱਸੋ, ਆ ਵਾਟਰ ਕੈਨਨ ਗੱਡੀਆਂ ਖੜਾਈਆਂ ਨੇ, ਰੈਪਿਡ ਐਕਸ਼ਨ ਫੋਰਸਾਂ ਲਾਈਆਂ ਨੇ, ਕਾਹਦੇ ਵਾਸਤੇ ਲਾਈਆਂ ਨੇ?
ਇੱਕ ਸਾਲ ਤੋਂ ਕੀ ਇੱਥੇ ਤੁਸੀਂ ਵੀ ਕਵਰੇਜ ਕਰਦੇ ਰਹੇ ਹੋ, ਕਦੇ ਕੋਈ ਅਜਿਹੀ ਘਟਨਾ ਵਾਪਰੀ ਹੈ ਜਿਹੜੀ ਕਿ ਮਾਹੌਲ ਖਰਾਬ ਕਰਨ ਵਾਲੀ ਹੋਵੇ? ਪੰਜਾਬ ਦੇ ਵਿੱਚ ਦੱਸੋ ਕਿੰਨੇ ਕੁ ਧਰਨੇ ਪ੍ਰਦਰਸ਼ਨ ਹੋਏ ਨੇ ਜਾਂ ਸਰਕਾਰੀ ਪ੍ਰੋਗਰਾਮ ਹੋਏ ਨੇ ਜਿੱਥੇ ਸਾਰੇ ਧਰਮਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਸਟੇਜ ਸਾਂਝੀ ਕੀਤੀ ਹੋਵੇ?
ਜੇ ਜੀ ਸਰਕਾਰ ਚਾਹੇ, ਜਿੰਨਾ ਖਰਚਾ ਕੀਤਾ, ਕਿੱਥੋਂ ਕਿੱਥੋਂ ਟੀਮਾਂ ਭੇਜੀਆਂ ਨੇ, ਗੱਡੀਆਂ ਲਾਈਆਂ ਨੇ, ਇੰਨਾ ਖਰਚਾ ਕੀਤਾ, ਇੰਨਾ ਖਰਚਾ ਤਾਂ ਕਾਨੂੰਨ ਬਣਾਉਣ ਤੇ ਵੀ ਨਹੀਂ ਆਉਣਾ ਜੀ। ਇਹ ਬਣਾ ਸਕਦੇ ਨੇ ਜੇ ਚਾਹੋ।
ਕਾਨੂੰਨ ਬਣਾਉਣ ਤੇ ਤਾਂ ਜੀ ਕੁਝ ਵੀ ਨਹੀਂ ਆਉਣਾ, ਕਾਗਜ਼ ਤੇ ਸਿਆਹੀ ਆਉਣੀ ਹੈ ਇੱਕ।
ਹੂੰ
ਪਰ ਇਹ ਜਿਹੜੀਆਂ ਫੋਰਸਾਂ ਲਾ ਰਹੇ ਨੇ, ਮੈਂ ਪੁੱਛਣਾ ਚਾਹੁੰਦਾ ਜਾਂ ਤਾਂ ਇਹ ਫੋਰਸਾਂ ਫਿਰ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਲਾ ਦਿਓ, ਬੇਅਦਬੀਆਂ ਹੀ ਰੁਕ ਜਾਣ। ਜਿੰਨੀ ਐਨਰਜੀ ਤੁਸੀਂ ਇੱਥੇ ਵੇਸਟ ਕਰ ਰਹੇ ਹੋ, ਬੇਅਦਬੀਆਂ ਰੋਕਣ ਤੇ ਐਨਰਜੀ ਵੇਸਟ ਕਰ ਲਓ, ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਤੇ ਐਨਰਜੀ ਵੇਸਟ ਕਰ ਲਓ। ਅੱਜ ਤਕਰੀਬਨ ਚਾਰ ਸਾਢੇ ਚਾਰ ਸੌ ਬੇਅਦਬੀ ਹੋ ਚੁੱਕੀ। ਕਾਨੂੰਨ ਦੀ ਗ੍ਰਿਫਤ 'ਚ ਕਿੰਨੇ ਕੁ ਬੰਦੇ ਨੇ? ਪੰਜ ਸੱਤ ਕੁ ਬੰਦੇ। ਬਾਕੀ ਕਿੱਥੇ ਗਏ? ਕੀ ਕੋਈ ਸਾਜ਼ਿਸ਼ ਅੱਜ ਤੱਕ ਸਾਹਮਣੇ ਆਈ ਹੈ? ਦਸ ਸਾਲ ਹੋ ਗਏ ਬਹੁਤ ਵੱਡੇ ਪੱਧਰ ਤੇ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੂੰ। ਉੱਥੇ ਸਰਕਾਰ ਦੀ ਇੰਟੈਲੀਜੈਂਸੀ ਹੈ, ਸਰਕਾਰ ਦੇ ਆਈਪੀਐਸ ਅਫਸਰ ਨੇ, ਆਈਏਐਸ ਨੇ, ਉਹ ਸਾਰੇ ਕਿੱਥੇ ਨੇ? ਕੀ ਉਹਨਾਂ ਦੇ ਸਿਰਫ ਪਲਾਨਿੰਗ ਇਹੀ ਨੇ ਕਿ ਜਦੋਂ ਸਰਕਾਰ ਦੇ ਖਿਲਾਫ ਕੋਈ ਐਜੀਟੇਸ਼ਨ ਹੁੰਦਾ ਤਾਂ ਉਹਨੂੰ ਕਿਵੇਂ ਤਾਰਪੀਡੋ ਕਰਨਾ, ਉਹਨਾਂ ਨੂੰ ਕਿਵੇਂ ਆਪ ਚ ਲੜਾਉਣਾ, ਕਿਵੇਂ ਉੱਥੇ ਮਾਹੌਲ ਖਰਾਬ ਕਰਾਉਣਾ, ਜਾਂ ਫੋਰਸਾਂ ਲਾ ਕੇ ਕਿਵੇਂ ਲੋਕਾਂ 'ਚ ਦਹਿਸ਼ਤ ਪਾਉਣੀ ਆ? ਇਹ ਡਿਊਟੀਆਂ ਸਰਕਾਰ ਦੇ ਅਫਸਰਾਂ ਦੀਆਂ, ਸਰਕਾਰ ਦੀਆਂ ਕੀ ਸਿਰਫ ਇਹੀ ਰਹਿ ਗਈਆਂ? ਤੁਸੀਂ ਕਾਨੂੰਨ ਦੀ ਵਿਵਸਥਾ ਨੂੰ ਸਹੀ ਰੱਖਣਾ ਤਾਂ ਤੁਸੀਂ ਇਹ ਘਟਨਾਵਾਂ ਨੂੰ ਰੋਕੋ। ਇੱਥੋਂ ਤਾਂ ਇਹ ਸਪਸ਼ਟ ਹੁੰਦਾ ਕਿ ਬੇਅਦਬੀ ਦੀਆਂ ਘਟਨਾਵਾਂ ਪਿੱਛੇ ਵੀ ਕੋਈ ਨਾ ਕੋਈ ਵੱਡੀ ਸਾਜ਼ਿਸ਼ ਆ।
ਜੰਮੂ 'ਚ ਵੀ ਹੋਈ ਹੈ ਜੀ ਇੱਕ ਬਹੁਤ ਹੀ ਦਰਦਨਾਕ ਘਟਨਾ।
ਦੇਖੋ, ਜੰਮੂ ਕਸ਼ਮੀਰ ਦੇ ਵਿੱਚ ਘਟਨਾ ਵਾਪਰੀ, ਉਹਨੂੰ ਆਪਾਂ ਬੇਅਦਬੀ ਵੀ ਨਹੀਂ ਕਹਿ ਸਕਦੇ, ਉਹਦਾ ਸਿੱਧਾ ਹੀ ਹਮਲਾ ਹੋਇਆ।
ਹੂੰ
ਇੱਕ ਮਨਮੱਤੀ ਡੇਰੇਦਾਰ ਨੇ ਆ ਕੇ ਗੁਰੂ ਮਹਾਰਾਜ ਦੇ ਸਰੂਪਾਂ ਤੇ ਤੇਲ ਛਿੜਕ ਕੇ ਅਗਨ ਭੇਟ ਕੀਤਾ। ਉੱਥੋਂ ਦੀ ਸੰਗਤ ਨੇ ਪੰਥਕ ਰਵਾਇਤਾਂ ਦੇ ਮੁਤਾਬਕ ਉਸ ਦੋਸ਼ੀ ਨੂੰ ਸਜ਼ਾ ਦਿੱਤੀ, ਉਹਦਾ ਘਰ ਨੂੰ ਅੱਗ ਲਾਈ, ਘਰ ਢਾਇਆ। ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉੱਥੇ ਪਹੁੰਚੇ। ਉਹਨਾਂ ਨੇ ਉੱਥੇ ਸਰਕਾਰ ਆਈਪੀਐਸ ਅਫਸਰਾਂ ਦੀ ਹਾਜ਼ਰੀ ਵਿੱਚ ਇਹ ਗੱਲ ਕਹੀ ਕਿ ਸਾਡੇ ਕਿਸੇ ਨੌਜਵਾਨ ਤੇ ਪਰਚਾ ਨਹੀਂ ਹੋਣਾ ਚਾਹੀਦਾ, ਉਸ ਜਿਹੜਾ ਪਾਪੀ ਆ ਉਹਦੀ ਥੇਹ ਆ ਇਹ ਕਰਨੀ ਹੈ, ਇਸੇ ਤਰ੍ਹਾਂ ਰਹਿਣਾ ਚਾਹੀਦਾ, ਨਾ ਇਹ ਅੱਗੇ ਵਿਕੂਗਾ ਨਾ ਇਹਦੀ ਉਸਾਰੀ ਹੋਊਗੀ। ਪਰ ਹੁਣ ਇੱਕ ਮੈਂ ਸਵਾਲ ਇੱਥੇ ਚੱਕਦਾ ਕਿ ਦੱਸੋ ਉਹ ਅੱਜ ਜਿਹੜਾ ਪਾਪੀ ਹੈ ਉਹ ਕਾਨੂੰਨ ਦੀ ਗ੍ਰਿਫਤ 'ਚ ਹੈ, ਉਹਦੇ ਤੇ ਕਿਹੜੀ ਧਾਰਾ ਲੱਗੀ ਆ?
ਉਹਨੇ ਆ ਜਾਣਾ ਜੀ ਥੋੜੇ ਟਾਈਮ ਨੂੰ।
ਨਹੀਂ, ਉਹਦੇ ਤੇ ਕਿਹੜੀ ਧਾਰਾ ਲਵਾ ਕੇ ਤੁਸੀਂ ਸਖਤ ਸਜ਼ਾ ਕਰਾਓਗੇ ਉਹਨੂੰ?
ਹੂੰ ਹੂੰ
ਜਥੇਦਾਰ ਅਕਾਲ ਤਖਤ ਸਾਹਿਬ ਵੀ ਦੱਸਣ, ਸ਼੍ਰੋਮਣੀ ਕਮੇਟੀ ਵੀ, ਸਾਡੀਆਂ ਪੰਥਕ ਧਿਰਾਂ ਦੱਸਣ ਕਿ ਤੁਸੀਂ ਧਾਰਾ ਤਾਂ ਉਹ ਅੱਜ ਤੱਕ ਬਣਵਾ ਲਓ ਜਿਹੜੀ ਬੇਅਦਬੀ ਦੇ ਇਹਨਾਂ ਇਹੋ ਜਿਹੀਆਂ ਘਟਨਾਵਾਂ ਦੇ ਦੋਸ਼ੀਆਂ ਖਿਲਾਫ ਸਖਤ ਧਾਰਾ ਲੱਗੇ, ਸਖਤ ਸਜ਼ਾ ਹੋਵੇ। ਬਿਨਾਂ ਧਾਰਾ ਤੋਂ ਕਿਹੜਾ ਕੇਸ ਚੱਲੂਗਾ, ਕਿਹੜੀ ਸਜ਼ਾ ਹੋਊਗੀ? ਇਹ ਮੰਗ ਭਾਈ ਗੁਰਜੀਤ ਸਿੰਘ ਦੀ ਬਿਲਕੁਲ ਜਾਇਜ਼ ਹੈ। ਦੋ ਹਜ਼ਾਰ ਪੰਦਰਾਂ ਦੀਆਂ ਹੋਈਆਂ ਬੇਅਦਬੀਆਂ ਨੂੰ ਅੱਜ ਦਸ ਸਾਲ ਹੋ ਗਏ, ਉਹਨਾਂ ਮਾਮਲਿਆਂ ਤੱਕ ਵਿੱਚ ਅੱਜ ਤੱਕ ਇਨਸਾਫ ਨਹੀਂ ਮਿਲਿਆ, ਕਿਸੇ ਦੋਸ਼ੀ ਨੂੰ ਸਜ਼ਾ ਨਹੀਂ ਹੋਈ। ਦੱਸੋ ਕਿਸੇ ਦੋਸ਼ੀ ਨੂੰ ਸਜ਼ਾ ਹੋਈ ਹੋਵੇ?
ਪੰਥਕ ਪਾਰਟੀਆਂ ਕਿਉਂ ਨਹੀਂ ਆ ਰਹੀਆਂ ਜੀ? ਕਿਤੇ ਦੋ ਹਜ਼ਾਰ ਸਤਾਈ ਤਾਂ ਨਹੀਂ ਉਡੀਕ ਰਹੀਆਂ ਕਿ ਚੋਣਾਂ ਦੇ ਟਾਈਮ ਇਹ ਮੁੱਦਾ ਚੱਕਾਂਗੇ ਫਿਰ ਵੋਟਾਂ ਮਿਲਣਗੀਆਂ?
ਦੇਖੋ, ਜੋ ਇੱਥੇ ਰੋਲ ਰਿਹਾ ਸਾਡੀਆਂ ਸਿੱਖ ਪੰਥਕ ਪਾਰਟੀਆਂ ਦਾ ਬਹੁਤ ਹੀ ਮਾੜਾ ਰਿਹਾ।
ਜੋ ਇੱਕ ਵੀ ਧਿਰ ਵੱਡਾ ਇਕੱਠ ਕਰਕੇ ਲੈ ਕੇ ਨਹੀਂ ਅੱਜ ਤੱਕ ਇੱਥੇ ਪਹੁੰਚੀ ਇੱਕ ਸਾਲ ਤੋਂ।
ਉਹ ਤਾਂ ਕਹਿੰਦੇ ਜੀ ਮੀਟਿੰਗਾਂ ਕਰਕੇ ਉਹਨਾਂ ਨੇ ਕਿਹਾ ਇਹ ਵੀ ਸਤਾਈ ਦੇ ਲਵੇ ਇਹ ਮੁੱਦੇ 'ਚ ਜਾਵਾਂਗੇ, ਹਾਲੇ ਟਿਕ ਜਾਓ, ਕਹਿੰਦੇ ਇਹ ਮੀਟਿੰਗਾਂ ਕਰੀਆਂ ਨੇ ਉਹਨਾਂ ਨੇ।
ਨਹੀਂ, ਫਿਰ ਦੇਖੋ, ਫਿਰ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ, ਫਿਰ ਤਾਂ ਉਹਨਾਂ ਪੰਥਕ ਧਿਰਾਂ ਨੂੰ ਜ਼ਿਆਦਾ ਫਾਇਦਾ ਤਾਂ ਹੋਣਾ ਜੇ ਭਾਈ ਗੁਰਜੀਤ ਸਿੰਘ ਦੀ ਸ਼ਹੀਦੀ ਹੁੰਦੀ ਆ, ਫਿਰ ਜ਼ਿਆਦਾ ਮਾਹੌਲ ਬਣੂਗਾ, ਫਿਰ ਲੋਕਾਂ ਦੇ ਜਜ਼ਬਾਤ ਜ਼ਿਆਦਾ ਭੜਕਣਗੇ, ਫਿਰ ਤੁਹਾਨੂੰ ਵੋਟਾਂ ਜ਼ਿਆਦਾ ਪੈਣਗੀਆਂ।
ਹੂੰ ਹੂੰ ਹੂੰ
ਉਹ ਭਰਾਵੋ, ਬੇਅਦਬੀ ਸੰਬੰਧੀ ਕਾਨੂੰਨ ਬਣਵਾ ਲਓ, ਤੁਹਾਡੀ ਸਿਆਸਤ ਵਾਸਤੇ ਹੋਰ ਮੁੱਦੇ ਬਥੇਰੇ ਨੇ।
ਹੂੰ
ਇਹ ਮੁੱਦੇ ਨੂੰ ਸਿਆਸਤ ਨਾ ਇਹਦੇ ਤੇ ਕਰੋ, ਇਹਦੇ ਤੇ ਸਫਲਤਾ ਕਰੋ, ਇਹਦੇ ਤੇ ਕੋਈ ਪ੍ਰਾਪਤੀ ਲਓ। ਭਾਈ ਗੁਰਜੀਤ ਸਿੰਘ ਬੈਠਾ ਇੱਕ ਸਾਲ ਤੋਂ, ਅਸੀਂ ਕਿਹੜੇ ਪੰਥਕਾਂ ਨੂੰ ਹੁਣ ਆਗੂ ਮੰਨ ਲਈਏ ਅੱਜ? ਜਿਹੜੇ ਬੇਅਦਬੀ ਦੇ ਖਿਲਾਫ ਨਹੀਂ ਬੋਲ ਸਕਦੇ ਉਹਨਾਂ ਨੂੰ ਪੰਥਕ ਕਹਾਂਗੇ ਅਸੀਂ? ਮੈਂ ਬਿਲਕੁਲ ਨਹੀਂ ਕਹਿੰਦਾ।
ਧਿਰਾਂ ਤਾਂ ਬਹੁਤ ਖੜੀਆਂ ਹੋ ਗਈਆਂ ਜੀ।
ਨਹੀਂ, ਦੱਸੋ ਕੀ ਕਰ ਰਹੇ ਨੇ ਉਹਨਾਂ ਦੀ ਕਾਰਗੁਜ਼ਾਰੀ ਤਾਂ ਦੇਖੋ।
ਹੂੰ
ਕੋਈ ਕਹਿੰਦਾ ਅਸੀਂ ਤੁਹਾਨੂੰ ਖਾਲਿਸਤਾਨ ਲੈ ਕੇ ਦੇ ਦਾਂਗੇ, ਕੋਈ ਕਹਿੰਦਾ ਅਸੀਂ ਪੰਜਾਬ ਨੂੰ ਸੁਧਾਰ ਦਾਂਗੇ, ਨਵੇਂ ਤੋਂ ਨਵੇਂ ਵਾਅਦੇ ਕਰਦੇ ਨੇ। ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਰੋਕਣਾ ਇਹਨਾਂ ਦੇ ਪ੍ਰੋਗਰਾਮ ਵਿੱਚ ਨਹੀਂ ਹੈ? ਜੇ ਹੈ ਤਾਂ ਭਾਈ ਗੁਰਜੀਤ ਸਿੰਘ ਦਾ ਸਾਥ ਕਿਉਂ ਨਹੀਂ ਦਿੰਦੇ?
ਹੂੰ
ਜਾਂ ਇੱਕ ਜੈਲਸੀ ਫੈਕਟਰ ਪੈਦਾ ਹੋ ਰਿਹਾ ਕਿ ਜੇ ਭਾਈ ਗੁਰਜੀਤ ਸਿੰਘ ਸਫਲ ਹੋ ਗਿਆ ਤਾਂ ਉਹਦਾ ਕੱਦ ਆ ਜਿਹੜਾ ਉਹ ਉੱਚਾ ਹੋ ਜਾਊਗਾ।
ਹੂੰ
ਸਾਡੇ ਅੰਦਰ ਅਸੀਂ ਦਿਖਾਵੇ ਦੇ ਸਿੱਖ ਰਹਿ ਗਏ, ਸਿੱਖੀ ਰਹੀ ਨਹੀਂ ਸਾਡੇ ਅੰਦਰ। ਜਿਹੜੇ ਇੱਕ ਸਿੱਖ ਦੇ ਗੁਰਸਿੱਖ ਦੇ ਗੁਣ ਹੋਣੇ ਚਾਹੀਦੇ ਨੇ, ਉਹ ਗੁਣ ਨਹੀਂ ਹੈਗੇ। ਅਸੀਂ ਤਾਂ ਪੁਰਾਣਾ ਇਤਿਹਾਸ ਜਿਹੜੇ ਸਾਡੇ ਸ਼ਹੀਦਾਂ ਨੇ, ਸਾਡੇ ਸਿੰਘਾਂ ਨੇ ਮਾਰਾਂ ਮਾਰੀਆਂ, ਉਹੀ ਗਾ ਗਾ ਕੇ ਹੀ ਆਪਣਾ ਜੀਵਨ ਬਸਰ ਕਰ ਰਹੇ ਹਾਂ। ਅਸੀਂ ਕੀ ਕਰ ਰਹੇ ਹਾਂ ਇਹ ਤਾਂ ਦੇਖੋ। ਜੇ ਅਸੀਂ ਕੋਈ ਸੰਘਰਸ਼ ਆਪ ਨਹੀਂ ਕਰ ਸਕਦੇ, ਘੱਟੋ ਘੱਟ ਉਹਦਾ ਸਾਥ ਤਾਂ ਦੇ ਲਓ। ਜੇ ਉਹ ਸ਼ਹੀਦ ਹੋ ਗਿਆ, ਫਿਰ ਇਹ ਤੇ ਸਟੇਜਾਂ ਤੇ ਲੱਤਾਂ ਮਾਰ ਮਾਰ ਕੇ ਵੱਡੇ ਵੱਡੇ ਬਾਹਾਂ ਚੱਕ ਚੱਕ ਕੇ ਜੋਸ਼ੀਲੇ ਭਾਸ਼ਣ ਕਰਨਗੇ, ਫਿਰ ਕਹਿਣਗੇ ਸਾਨੂੰ ਵੋਟਾਂ ਪਾਓ ਜੀ, ਸਾਡੀ ਸਰਕਾਰ ਬਣਾਓ, ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ। ਕੀ ਬੇਅਦਬੀਆਂ ਦੇ ਇਨਸਾਫ ਤੇ ਸਰਕਾਰਾਂ ਹੀ ਬਣਦੀਆਂ ਹੋਣਗੀਆਂ? ਦੋ ਹਜ਼ਾਰ ਪੰਦਰਾਂ ਤੋਂ ਬਾਅਦ ਦੋ ਹਜ਼ਾਰ ਸਤਾਰਾਂ 'ਚ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਚੱਕ ਕੇ ਸਰਕਾਰ ਬਣਾ ਲਈ, ਫਿਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਸਰਕਾਰ ਬਣਾ ਲਈ। ਕੀ ਅੱਗੇ ਇਹ ਰਵਾਇਤ ਇਸੇ ਤਰ੍ਹਾਂ ਚੱਲਦੀ ਰਹੂਗੀ? ਇਹ ਰਵਾਇਤ ਤੋੜਨੀ ਨਹੀਂ ਆਪਾਂ ਨੇ ਕਦੇ। ਤੁਸੀਂ ਕਾਨੂੰਨ ਬਣਵਾਓ, ਕਾਨੂੰਨ ਦੇ ਮੁਤਾਬਕ ਦੋਸ਼ੀਆਂ ਨੂੰ ਸਜ਼ਾ ਹੋਵੇ। ਸਿਆਸਤ ਕਰਨ ਵਾਸਤੇ ਪੰਜਾਬ ਦੇ ਮੁੱਦੇ ਹੋਰ ਬਥੇਰੇ ਨੇ, ਜਿੰਨੇ ਮਰਜ਼ੀਆਂ ਤੇ ਸਿਆਸਤ ਕਰ ਲਓ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਜੀ, ਕਹਿੰਦੇ ਪਹਿਲਾਂ ਸਿੰਘ ਹੁੰਦੇ ਸੀ, ਆਪਣੇ ਮਸਲੇ ਆਪ ਹੱਲ ਕਰਦੇ ਸੀ, ਉਹਨਾਂ ਨੇ ਕਦ ਅਬਦਾਲੀ ਨੂੰ ਮੰਗ ਪੱਤਰ ਦਿੱਤਾ ਸੀ ਕਿ ਸਾਨੂੰ ਆਹ ਕਾਨੂੰਨ ਬਣਾ ਦਿਓ, ਕਹਿੰਦੇ ਹੁਣ ਵੀ ਉਹੀ ਸਿੰਘ ਚਾਹੀਦੇ ਨੇ, ਉਹੀ ਜਜ਼ਬਾ ਚਾਹੀਦਾ, ਸਰਕਾਰਾਂ ਨੇ ਕੁਝ ਨਹੀਂ ਦੇਣਾ।
ਦੇਖੋ ਟਿਵਾਣਾ ਸਾਹਿਬ, ਇਹ ਆਪਣੇ ਜਜ਼ਬਾਤ ਨੇ।
ਹੂੰ
ਜਾਂ ਤਾਂ ਸਰਕਾਰ ਇਹ ਕਹਿ ਦੇਵੇ ਕਿ ਤੁਸੀਂ ਆਪਣੀਆਂ ਰਵਾਇਤਾਂ ਮੁਤਾਬਕ ਦੋਸ਼ੀਆਂ ਨੂੰ ਸਜ਼ਾ ਦਿਓ, ਤੁਹਾਡੇ ਖਿਲਾਫ ਕੋਈ ਕਾਰਵਾਈ ਨਹੀਂ।
ਹੂੰ
ਸਰਕਾਰ ਇਹ ਗੱਲ ਕਹਿ ਦੇਵੇ, ਮੈਂ ਦਾਅਵੇ ਨਾਲ ਕਹਿੰਦਾ ਕਿ ਸਾਨੂੰ ਕਿਸੇ ਕਾਨੂੰਨ ਦੀ ਲੋੜ ਨਹੀਂ, ਠੀਕ ਹੈ।
ਹੂੰ
ਪਰ ਅੱਜ ਜਦੋਂ ਅਸੀਂ ਇੱਕ ਡੈਮੋਕ੍ਰੈਟਿਕ ਢਾਂਚੇ ਦੇ ਵਿੱਚ ਵਿਚਰ ਰਹੇ ਹਾਂ, ਅਸੀਂ ਲੋਕਤੰਤਰ ਦੇ ਵਿੱਚ ਰਹਿ ਰਹੇ ਹਾਂ, ਸਾਡੀਆਂ ਵੋਟਾਂ ਬਣੀਆਂ ਨੇ, ਸਾਡੇ ਆਧਾਰ ਕਾਰਡ ਬਣੇ ਨੇ, ਅਸੀਂ ਉਸ ਵੋਟਾਂ ਦੀ ਵਰਤੋਂ ਕਰਕੇ ਆਪਣੇ ਸਰਕਾਰ ਦੇ ਨੁਮਾਇੰਦੇ ਚੁਣਦੇ ਹਾਂ ਜਿਹੜੇ ਰਾਜ ਕਰਦੇ ਨੇ। ਫਿਰ ਅਬਦਾਲੀ ਵਾਲੇ ਦੌਰ ਨਾਲ ਤੁਸੀਂ ਇਸ ਦੌਰ ਦਾ ਮੇਲ ਨਹੀਂ ਕਰ ਸਕਦੇ। ਉਹ ਜਿਹੜਾ ਦੌਰ ਸੀ ਉਹ ਸਰੀਰਕ ਲੜਾਈ ਦਾ ਸੀ, ਸ੍ਰੀ ਸਾਹਿਬ ਦੀ ਕਿਰਪਾਨਾਂ ਦੀ ਲੜਾਈ ਦਾ ਸੀ। ਜਿਹੜੇ ਧਿਰ ਤਾਕਤਵਰ ਸੀ ਉਹ ਜਿੱਤ ਜਾਂਦੀ ਸੀ ਜਾਂ ਸ਼ਹੀਦੀ ਪ੍ਰਾਪਤ ਹੁੰਦੀ ਸੀ, ਜੋ ਪੰਥਕ ਰਵਾਇਤਾਂ ਰਹੀਆਂ ਨੇ। ਪਰ ਅੱਜ ਦਾ ਦੌਰ ਹੈ ਜਿਹੜਾ, ਅੱਜ ਕਾਨੂੰਨ ਦਾ ਸਿਸਟਮ ਹੈ ਪੂਰੀ ਦੁਨੀਆ ਦੇ ਵਿੱਚ, ਜਿਹੜਾ ਡੈਮੋਕ੍ਰੈਟਿਕ ਢਾਂਚਿਆਂ ਦੀ ਗੱਲ ਚੱਲ ਰਹੀ ਹੈ, ਸਾਨੂੰ ਉਹਦੇ ਅਨੁਸਾਰ ਲੜਾਈ ਲੜਨੀ ਪਊਗੀ। ਲੜਾਈ ਲੜੋ, ਲੜਾਈ ਦੇਖੋ ਜ਼ਰੂਰੀ ਹੈ ਲੜਨੀ ਆਪਦੇ ਹੱਕਾਂ ਵਾਸਤੇ, ਪਰ ਜਿਹੜੀ ਲੜਾਈ ਦੀ ਰੂਪਰੇਖਾ ਉਹ ਸਮੇਂ ਮੁਤਾਬਕ, ਹਾਲਾਤਾਂ ਮੁਤਾਬਕ ਬਦਲਦੀ ਹੈ, ਉਹ ਬਦਲਣੀ ਜ਼ਰੂਰੀ ਹੈ। ਅੱਜ ਜੇ ਤੁਸੀਂ ਸਿਰਫ ਮਾਰ ਕਾਟ ਦੀ ਗੱਲ ਕਰੋਗੇ ਤਾਂ ਦੁਨੀਆ ਦੇ ਵਿੱਚ ਹੀ ਸਿੱਖ ਚਿਹਰਾ ਜਿਹੜਾ ਉਹਦਾ ਕੱਦ ਹੈ ਜਿਹੜਾ ਉਹ ਨੀਵਾਂ ਹੁੰਦਾ, ਉੱਚਾ ਨਹੀਂ ਹੁੰਦਾ। ਪੰਥਕ ਰਵਾਇਤਾਂ ਨੇ ਜਿਹੜੀਆਂ ਬਿਲਕੁਲ ਸਾਡੇ ਸਿਰ ਮੱਥੇ ਨੇ, ਪਰ ਉਹ ਉਹਨਾਂ ਦੇ ਵਿੱਚ ਉਹਨਾਂ ਦੀ ਸਮੇਂ ਮੁਤਾਬਕ ਜਿਹੜੀ ਰੂਪਰੇਖਾ ਮੁਤਾਬਕ ਲੜਾਈ ਲੜਨੀ ਬਣਦੀ ਉਸ ਮੁਤਾਬਕ ਲੜੋ। ਜੇ ਅੱਜ ਡੈਮੋਕ੍ਰੈਟਿਕ ਤਰੀਕੇ ਸਾਡੇ ਸ਼ਾਂਤਮਈ ਸੰਘਰਸ਼ ਕਰਕੇ ਸਾਨੂੰ ਆਪਣੇ ਹੱਕ ਲੈਣੇ ਪੈਣਗੇ ਤਾਂ ਜਜ਼ਬਾ ਤਾਂ ਉਹੀ ਹੋਣਾ ਚਾਹੀਦਾ। ਜੇ ਅਸੀਂ ਮੈਦਾਨ ਦੇ ਵਿੱਚ ਹੀ ਨਹੀਂ ਆਵਾਂਗੇ, ਘਰੇ ਬੈਠੇ ਸਿਰਫ ਕਮੈਂਟ ਕਰਾਂਗੇ ਜਾਂ ਪਰ ਨੁਕਸ ਕੱਢਾਂਗੇ, ਉਹਦੇ ਨਾਲ ਕੋਈ ਪ੍ਰਾਪਤੀ ਨਹੀਂ ਹੋਣੀ।
ਜੀ ਜੀ। ਸੋ ਵੱਡੇ ਸਵਾਲ ਨੇ, ਇੱਕ ਸਾਲ ਹੋ ਗਿਆ ਅੱਜ ਪੂਰਾ ਭਾਈ ਗੁਰਜੀਤ ਸਿੰਘ ਖਾਲਸਾ ਨੇ ਜਿਹੜੇ ਇੱਕ ਸਾਲ ਤੋਂ ਟਾਵਰ ਤੇ ਬੈਠੇ ਨੇ। ਸੋ ਪ੍ਰਸ਼ਾਸਨ ਵੱਲੋਂ ਵੱਡੀਆਂ ਟੁਕੜੀਆਂ ਨੇ ਜਿਹੜੀਆਂ ਫੋਰਸ ਦੀਆਂ ਇੱਥੇ ਲਗਾਈਆਂ ਗਈਆਂ ਨੇ, ਪੈਰਾਮਿਲਟਰੀ ਫੋਰਸ ਤੇ ਹੋਰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਵਾਟਰ ਕੈਨਨ ਦੀਆਂ ਗੱਡੀਆਂ, ਹੋਰ ਬਹੁਤ ਸਾਰਾ ਸਿਸਟਮ ਆ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ। ਸੋ ਵੱਡੇ ਸਵਾਲ ਪ੍ਰਸ਼ਾਸਨ ਤੇ ਵੀ ਚੱਕੇ ਜਾ ਰਹੇ ਨੇ ਕਿ ਸੰਗਤਾਂ ਨੂੰ ਸ਼ਾਂਤਮਈ ਸੰਘਰਸ਼ ਦੇ ਵਿੱਚ ਡਰਾਉਣ ਦੀ ਕੰਮ ਡਰਾਉਣ ਦਾ ਕੰਮ ਹੈ ਜਿਹੜਾ ਉਹ ਪ੍ਰਸ਼ਾਸਨ ਕਰ ਰਿਹਾ ਹੈ। ਫਿਲਹਾਲ ਕਦੋਂ ਕਾਨੂੰਨ ਬਣਦਾ, ਕਿੱਡਾ ਇਕੱਠ ਹੁੰਦਾ, ਇਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਮਾਣਾ।